ਹਾਂਜੀ ਦੋਸਤੋ, ਗਰਭਵਤੀ ਔਰਤਾਂ ਲਈ ਧਿਆਨ ਦੇਣ ਯੋਗ ਗੱਲਾਂ। ਨੰਬਰ ਇੱਕ, ਗਰਭਵਤੀ ਔਰਤਾਂ ਲਈ ਦਹੀਂ ਖਾਣਾ ਬਹੁਤ ਵਧੀਆ ਮੰਨਿਆ ਗਿਆ ਹੈ। ਇਸ ਵਿੱਚ ਬਹੁਤ ਸਾਰੇ ਪ੍ਰੋਟੀਨ ਹੁੰਦੇ ਹਨ, ਇਸ ਲਈ ਦਹੀਂ ਦਾ ਸੇਵਨ ਗਰਭਵਤੀ ਔਰਤ ਨੂੰ ਰੋਜ਼ਾਨਾ ਕਰਨਾ ਚਾਹੀਦਾ ਹੈ। ਨੰਬਰ ਦੋ, ਗਰਭਵਤੀ ਔਰਤ ਨੂੰ ਪਪੀਤਾ, ਬੈਂਗਣ, ਕੌਫੀ, ਮੈਦਾ ਤੇ ਕੱਚਾ ਮਾਸ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ ਤਿੰਨ, ਗਰਭਵਤੀ ਔਰਤ ਨੂੰ ਅਨਾਰ, ਕੇਲਾ, ਸੰਤਰਾ ਤੇ ਤਰਬੂਜ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਨੰਬਰ ਚਾਰ, ਗਰਭਵਤੀ ਔਰਤ ਨੂੰ ਜ਼ਿਆਦਾ ਸਮਾਂ ਝੁੱਕ ਕੇ ਕੰਮ ਨਹੀਂ ਕਰਨਾ ਚਾਹੀਦਾ। ਨੰਬਰ ਪੰਜ, ਗਰਭਵਤੀ ਔਰਤ ਨੂੰ ਭੋਜਨ ਜਾਂ ਫਲ ਇੱਕਦਮ ਨਹੀਂ ਖਾਣਾ ਚਾਹੀਦਾ, ਹੌਲੀ ਹੌਲੀ ਗੈਪ ਪਾ ਕੇ ਖਾਣਾ ਚਾਹੀਦਾ। ਨੰਬਰ ਛੇ, ਗਰਭਵਤੀ ਔਰਤਾਂ ਨੂੰ ਤਲਿਆ ਹੋਇਆ ਭੋਜਨ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ, ਸਗੋਂ ਹਲਕਾ ਖਾਣਾ ਖਾਣਾ ਚਾਹੀਦਾ। ਨੰਬਰ ਸੱਤ, ਇਸ ਅਵਸਥਾ ਦੌਰਾਨ ਟੈਨਸ਼ਨ ਨਹੀਂ ਲੈਣੀ ਚਾਹੀਦੀ, ਇਸ ਦਾ ਸਿੱਧਾ ਅਸਰ ਬੱਚੇ ਤੇ ਪੈਂਦਾ ਹੈ। ਨੰਬਰ ਅੱਠ, ਗਰਭ ਅਵਸਥਾ ਵਿੱਚ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਨੰਬਰ ਨੌ, ਇਸ ਅਵਸਥਾ ਦੌਰਾਨ ਨਾ ਤਾਂ ਜ਼ਿਆਦਾ ਬੈਠਣਾ ਚਾਹੀਦਾ ਹੈ ਅਤੇ ਨਾ ਹੀ ਜ਼ਿਆਦਾ ਖੜ੍ਹਨਾ ਚਾਹੀਦਾ ਹੈ, ਵਿੱਚ ਦੀ ਤੁਰਦੇ ਫਿਰਦੇ ਰਹਿਣਾ ਚਾਹੀਦਾ। ਨੰਬਰ ਦਸ, ਜਦੋਂ ਛੇਵਾਂ ਸੱਤਵਾਂ ਮਹੀਨਾ ਸਟਾਰਟ ਹੋ ਜਾਵੇ ਤਾਂ ਬੱਚੇ ਦੀ ਥੋੜ੍ਹੇ ਟਾਈਮ ਬਾਅਦ ਮੂਵਮੈਂਟ ਚੈੱਕ ਕਰਨੀ ਚਾਹੀਦੀ ਹੈ। ਨੰਬਰ ਗਿਆਰਾਂ, ਗਰਭਵਤੀ ਔਰਤਾਂ ਨੂੰ ਵਿਟਾਮਿਨ ਏ, ਵਿਟਾਮਿਨ ਸੀ ਨਾਲ ਭਰਪੂਰ ਫਲਾਂ ਅਤੇ ਸਬਜ਼ੀਆਂ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਨੰਬਰ ਬਾਰਾਂ, ਕੈਲਸ਼ੀਅਮ ਮਾਂ ਅਤੇ ਬੱਚੇ ਲਈ ਦੋਵਾਂ ਲਈ ਬਹੁਤ ਜ਼ਰੂਰੀ ਹੈ, ਇਸ ਲਈ ਕੈਲਸ਼ੀਅਮ ਨਾਲ ਭਰਪੂਰ ਚੀਜ਼ਾਂ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਨੰਬਰ ਤੇਰਾਂ, ਗਰਭਵਤੀ ਔਰਤਾਂ ਨੂੰ ਨਿੰਬੂ ਪਾਣੀ ਅਤੇ ਨਾਰੀਅਲ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਨੰਬਰ ਚੌਦਾਂ, ਗਰਭਵਤੀ ਔਰਤਾਂ ਨੂੰ ਜ਼ਿਆਦਾ ਗਰਮੀ ਵਿੱਚ ਨਹੀਂ ਰਹਿਣਾ ਚਾਹੀਦਾ। ਨੰਬਰ ਪੰਦਰਾਂ, ਗਰਭਵਤੀ ਔਰਤਾਂ ਨੂੰ ਜ਼ਿਆਦਾ ਉੱਚਾ ਨੀਵਾਂ ਜਾਂ ਪੌੜੀਆਂ ਨਹੀਂ ਚੜ੍ਹਨੀਆਂ ਚਾਹੀਦੀਆਂ। ਨੰਬਰ ਸੋਲਾਂ, ਗਰਭ ਅਵਸਥਾ ਦੌਰਾਨ ਖੂਨ ਪਤਲਾ ਹੋ ਜਾਂਦਾ ਹੈ ਅਤੇ ਹੀਮੋਗਲੋਬਿਨ ਦਾ ਪੱਧਰ ਘੱਟ ਜਾਂਦਾ ਹੈ, ਇਸ ਲਈ ਆਇਰਨ ਨਾਲ ਭਰਪੂਰ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ। ਨੰਬਰ ਸਤਾਰਾਂ, ਗਰਭ ਅਵਸਥਾ ਵਿੱਚ ਸੋਇਆਬੀਨ ਬੜੀ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ, ਇਸ ਵਿੱਚ ਬਹੁਤ ਸਾਰਾ ਪ੍ਰੋਟੀਨ ਹੁੰਦਾ ਹੈ। ਨੰਬਰ ਅਠਾਰਾਂ, ਸਾਨੂੰ ਇਸ ਅਵਸਥਾ ਵਿੱਚ ਬਦਾਮ ਦਾ ਸੇਵਨ ਕਰਨਾ ਚਾਹੀਦਾ ਹੈ ਕਿਉਂਕਿ ਇਸ ਵਿੱਚ ਬਹੁਤ ਸਾਰਾ ਫਾਈਬਰ ਹੁੰਦਾ ਹੈ। ਇਹ ਮਾਂ ਦੇ ਸਰੀਰ ਅਤੇ ਬੱਚੇ ਦੇ ਦਿਮਾਗ ਲਈ ਬਹੁਤ ਜ਼ਰੂਰੀ। ਨੰਬਰ ਉੱਨੀ, ਗਰਭ ਅਵਸਥਾ ਵਿੱਚ ਪਾਲਕ ਦਾ ਸੇਵਨ ਕਰਨਾ ਚਾਹੀਦਾ ਹੈ, ਇਸ ਨਾਲ ਸਾਡੇ ਸਰੀਰ ਨੂੰ ਊਰਜਾ ਮਿਲਦੀ ਹੈ ਅਤੇ ਸਾਡੇ ਸਰੀਰ ਨੂੰ ਫੋਲਿਕ ਐਸਿਡ ਪ੍ਰਦਾਨ ਕਰਦਾ ਹੈ। ਨੰਬਰ ਵੀਹ, ਗਰਭ ਅਵਸਥਾ ਵਿੱਚ ਅਨਾਰ ਦਾ ਸੇਵਨ ਕਰਨਾ ਚਾਹੀਦਾ ਹੈ, ਇਸ ਨਾਲ ਸਾਡੇ ਸਰੀਰ ਵਿੱਚੋਂ ਖੂਨ ਦੀ ਕਮੀ ਨਹੀਂ ਹੁੰਦੀ। ਧੰਨਵਾਦ ਜੀ।